ਮੈਂ ਤੁਹਾਨੂੰ ਇਹ ਗੱਲ ਦਾ ਦਾਅਵਾ ਕਰਦਾ ਪਰ ਇਹ ਫਿਲਮ ਦੇਖ ਕੇ ਜਦੋਂ ਤੁਸੀਂ ਨਿਕਲੋਗੇ, ਖਾਸ ਕਰਕੇ ਔਰਤਾਂ ਨੂੰ ਮਾਣ ਹੋਵੇਗਾ ਕਿ ਜਦੋਂ ਤੁਹਾਨੂੰ ਹਰ ਕੈਰੈਕਟਰ ਸਹੀ ਲੱਗਣ ਲੱਗ ਜੇ, ਹਰ ਬੰਦਾ ਆਪਣੀ ਹੋਣੀ ਹੰਢਾ ਰਿਹਾ ਹੈਗਾ। ਇਹ ਪੰਜਾਬ ਦੇ ਉਹਨਾਂ ਦਾਨੇ ਬੰਦਿਆਂ ਦੀ ਕਹਾਣੀ ਆ ਜਿਸ ਵੇਲੇ ਇੱਜ਼ਤ, ਅਣਖ, ਆਬਰੂ ਵਾਸਤੇ ਜਾਨ ਦਿੰਦੇ ਵੀ ਸੀ ਤੇ ਜਾਨ ਲੈ ਵੀ ਲੈਂਦੇ ਸੀ। ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਬਣਨ ਦੀ ਜਿਹੜੀ ਦਾਸਤਾਨ ਆ, ਉਹ ਤੁਸੀਂ ਇਸ ਫਿਲਮ ਦੇ ਵਿੱਚ ਦੇਖੋਗੇ।
ਪਰ ਜਿੱਦਾਂ ਦੋ ਦਿਨ ਬਾਅਦ ਫਿਲਮ ਰਿਲੀਜ਼ ਹੋਣੀ ਹੈ ਤੇ ਬਹੁਤ ਟਾਈਮ ਨਹੀਂ ਹੋ ਗਿਆ ਵੀ ਤੁਸੀਂ ਉੱਥੇ ਤੱਕ ਗਏ?
ਨਹੀਂ, ਮੈਂ ਇਸ ਲਈ, ਦੇਖੋ ਹੁਣ ਉਹਦੀ ਇੱਕ ਵਜ੍ਹਾ, ਅਸੀਂ ਇਸ ਲਈ ਨਹੀਂ ਸੀ ਜਾ ਰਹੇ ਕਿ
ਹਾਂ ਮਾਨ ਸਾਹਿਬ, ਬੜੀ ਅ, ਜਿਹੜਾ ਇਤਿਹਾਸ ਦੇ ਉੱਤੇ ਤੁਸੀਂ ਮੂਵੀ ਬਣਾ ਰਹੇ ਹੋ। ਪਹਿਲਾਂ ਤਾਂ ਅਜਿਹੀਆਂ ਮੂਵੀਆਂ ਕਈ ਵਾਰ ਕਮਰਸ਼ੀਅਲ ਸਕਸੈਸਫੁਲ ਨਹੀਂ ਹੁੰਦੀਆਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਹੋਊਗੀ ਹੋਊਗੀ, ਐਦਾਂ ਦਾ ਨਹੀਂ ਹੁੰਦਾ, ਚੰਗੀ ਫਿਲਮ ਹੁੰਦੀ। ਦੇਖੋ, ਕਈ ਵਾਰੀ ਕੀ ਹੁੰਦਾ ਕਿ ਆਪਾਂ ਇਤਿਹਾਸਕ ਫਿਲਮ ਬਣਾ ਤਾਂ ਲੈਂਦੇ ਹਾਂ, ਪਰ ਡਾਇਰੈਕਸ਼ਨ ਪੱਖੋਂ ਥੋੜ੍ਹੀ ਜਿਹੀ ਕਮਜ਼ੋਰ ਹੁੰਦੀ ਹੈ। ਕਈ ਵਾਰੀ ਕਮਜ਼ੋਰ ਫਿਲਮ ਵੀ ਇਸ ਕਰਕੇ ਚੱਲ ਜਾਂਦੀ ਹੈ ਕਿ ਆਡੀਅੰਸ ਤਰਸ ਖਾ ਲੈਂਦੀ ਹੈ ਵੀ ਚਲੋ ਆਪਣਾ ਹੀ ਬੰਦਾ। ਪਰ ਜੇ ਫਿਲਮ ਅੱਛੀ ਹੋਵੇ ਫਿਰ ਚਾਹੁਣ ਵਾਲੇ ਹੋਰ ਪਿਆਰ ਦਿੰਦੇ ਆ। ਇਹ ਫਿਲਮ ਹੀ ਵਧੀਆ, ਉੱਦਾਂ ਚਲੋ ਹਰ ਬੰਦਾ ਤਾਰੀਫ ਕਰਦਾ, ਪਰ ਤੁਸੀਂ ਪ੍ਰੋਮੋ ਦੇਖਿਆ, ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਪਹਿਲੀ ਫਿਲਮ ਹੈ ਜਿਹਦੀ ਪ੍ਰਮੋਸ਼ਨ ਪਿੰਡ ਪਿੰਡ ਬੱਚਿਆਂ ਨੇ ਕਰੀ ਹੈ ਔਰ ਮੈਚੁਰ ਲੋਕਾਂ ਨੇ ਕਰੀ ਹੈ, ਸਟੂਡੀਅਸ ਲੋਕਾਂ ਨੇ ਕਰੀ ਹੈ, ਔਰ ਹਰ ਬੰਦੇ ਨੇ ਇਹ ਕਿਹਾ ਕਿ ਜੇ ਪੰਜਾਬੀ ਸਿਨੇਮਾ ਹੋਣਾ ਚਾਹੀਦਾ ਤਾਂ ਐਸੇ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਅਸੀਂ ਤਾਂ ਇਹ ਕੋਸ਼ਿਸ਼ ਵੀ ਕਰਦੇ ਹਾਂ, ਦਾਅਵਾ ਵੀ ਕਰਦੇ ਹਾਂ ਕਿ ਭਵਿੱਖ 'ਚ ਫਿਲਮਾਂ ਜਿਹੜੀਆਂ ਬਣਾਵਾਂਗੇ ਉਹ ਮੜਕ ਤੇ ਰੜਕ ਵਾਲੀਆਂ ਹੋਣਗੀਆਂ।
ਸਰ, ਪਹਿਲਾਂ ਤਾਂ ਸਾਰੀ ਸਟਾਰ ਕਾਸਟ ਨੂੰ ਮੇਰੇ ਵੱਲੋਂ ਵਧਾਈ ਤੇ ਸ਼ੁਭਕਾਮਨਾ ਵੀ। ਮੈਂ ਮੇਰਾ ਸਵਾਲ ਇਹ ਸੀਗਾ ਕਿ ਫਿਲਮ ਦੇ ਵਿੱਚ, ਟ੍ਰੇਲਰ ਦੇ ਵਿੱਚ ਅਸੀਂ ਦੇਖਿਆ ਜਿਹੜਾ ਰੋਬ ਦਿਖਾਇਆ ਗਿਆ, ਜਿਹੜੀ ਅਣਖ ਦਿਖਾਈ ਗਈ ਹੈ, ਉਹ ਬੱਬੂ ਮਾਨ ਜੀ ਦੀ ਪਰਸਨੈਲਿਟੀ ਨਾਲ ਕਿੱਦਾਂ ਮੇਲ ਖਾਂਦੀ ਹੈ?
ਦੇਖੋ, ਮੈਂ ਮੈਂ ਹੈ ਨਹੀਂ, ਨਾ ਮੇਰਾ ਕੋਈ ਵਜੂਦ ਹੈ, ਨਾ ਮੈਂ ਮੈਂ ਜਿਸ ਘਰ ਤੋਂ ਸਿੱਖਿਆ ਲਈ ਹੈ ਉਹ ਬਾਬੇ ਗੁਰੂ ਨਾਨਕ ਸਾਹਿਬ ਦਾ ਦਰ ਹੈ, ਉੱਥੇ ਤੂੰ ਹੀ ਤੂੰ ਹੈ, ਤੇ ਮੈਨੂੰ ਤਾਂ ਕੱਢ ਦੋ ਵਿੱਚੋਂ, ਮੈਂ ਤਾਂ ਹੈ ਹੀ ਨਹੀਂ। ਉਹ ਸੁੱਚਾ ਸੂਰਮਾ ਸਾਹਿਬ ਦਾ ਕਿਰਦਾਰ ਹੈ ਔਰ ਹਰ ਪੰਜਾਬੀ ਜਿਹੜਾ ਪਿੰਡ 'ਚ ਜੰਮਿਆ ਉਹਦੇ 'ਚ ਇਸ ਤਰ੍ਹਾਂ ਦੀ ਮੜਕ ਹੈ। ਇਸ ਧੌਣ ਜਿਹੜੀ ਸਿੱਧੀ ਰੱਖਦੇ ਹਾਂ ਨਾ ਅਸੀਂ, ਸ਼ਾਇਦ ਇਹਦੇ ਕਰਕੇ ਅਸੀਂ ਸਦੀਆਂ ਤੋਂ ਲੜਦੇ ਆਏ ਹਾਂ ਔਰ ਇਹ ਦੁਨੀਆ ਭਰ ਦੇ ਸਿਸਟਮਾਂ ਨੇ ਕੋਸ਼ਿਸ਼ ਕਰ ਲਈ, ਪੰਜਾਬੀਆਂ ਦੀ ਗਰਦਨ ਕਦੇ ਝੁਕੀ ਨਹੀਂ। ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਇਹ ਕਿਰਦਾਰ ਵੀ ਉਸੇ ਗੁਰੂ ਘਰ ਤੋਂ ਮੱਥਾ ਟੇਕ ਕੇ ਨਿਕਲੇ ਸੀ ਜਿਨ੍ਹਾਂ ਨੂੰ ਲੋਕਾਂ ਨੇ ਕਿਹਾ ਕਿ ਸੁੱਚਾ ਸਿੰਘ ਹੁਣ ਤੂੰ ਸੂਰਮਾ ਹੈ। ਜੇ ਅੱਜ ਉਹਨਾਂ ਦੀ ਫਿਲਮ ਬਣ ਰਹੀ ਹੈ, ਉਹ ਤਾਂ ਹੀ ਬਣ ਰਹੀ ਹੈ।
ਪਰ ਜਦੋਂ ਪਰ ਜਦੋਂ ਫਿਲਮ, ਹਾਂਜੀ ਹਾਂਜੀ,
ਉਸ ਪੂਰੀ ਮੈਨੂੰ ਪੂਰੀ ਕਰਨੀ ਮੈਂ ਭੈਣੇ, ਬਹਿ ਜਾ, ਬਹਿ ਜਾ, ਬਹਿ ਜਾ, ਖੜੇ ਨਹੀਂ ਹੋਣਾ। ਉਸ ਕਾਲ ਦੀ ਫਿਲਮ ਆਪਾਂ ਤਾਂ ਬਣਾ ਰਹੇ ਹਾਂ ਕਿਉਂਕਿ ਉਹ ਸੂਰਮੇ ਸੀ। ਉਸ ਕਾਲ 'ਚ ਬਹੁਤ ਲੋਕ ਇੱਦਾਂ ਦੇ ਵੀ ਸੀ ਜਿਹੜੇ ਬਹੁਤ ਪੈਸੇ ਵਾਲੇ ਸੀ, ਬਹੁਤ ਅਮੀਰ ਸੀ, ਔਰ ਉਸ ਵਕਤ ਉਹਨਾਂ ਸਾਮਰਾਜਾਂ 'ਚ ਉਹਨਾਂ ਦਾ ਰਾਜ ਵੀ ਚੱਲਦਾ ਹੋਊਗਾ, ਪਰ ਉਹਨਾਂ ਦਾ ਜ਼ਿਕਰ ਨਹੀਂ ਹੁੰਦਾ। ਜ਼ਿਕਰ ਉਹਨਾਂ ਦੇ ਹੁੰਦਾ ਜਿਹੜੇ ਲੋਕਾਂ ਦੇ ਨਾਇਕ ਹੁੰਦੇ। ਤਾਂ ਸੁੱਚਾ ਸਿੰਘ ਸਾਹਿਬ ਜਿਹੜੇ ਆ ਉਹ ਲੋਕਾਂ ਦੇ ਨਾਇਕ ਹੈ। ਕੋਈ ਨਹੀਂ, ਕੋਈ ਨਹੀਂ, ਤੁਸੀਂ ਪੁੱਛੋ ਭੈਣੇ।
ਪਰ ਜਦੋਂ ਇਹ ਫਿਲਮ ਬਣਾਈ ਗਈ ਹੈ ਨਾ, ਤੁਸੀਂ ਇਸ ਕਿਰਦਾਰ ਦੇ ਵਿੱਚ ਖੁਦ ਨੂੰ ਢਾਲਣ ਲਈ ਕੀ ਕੀ ਚੁਣੌਤੀਆਂ, ਕੀ ਕੀ ਚੈਲੰਜਸ ਫੇਸ ਕੀਤੇ ਨੇ?
ਜੇ ਬੰਬੇ ਜੰਮਿਆ ਬੱਚਾ, ਬੰਬੇ ਜੰਮਿਆ ਕੋਈ ਅਦਾਕਾਰ ਜਿਹਨੂੰ ਸਵੇਰੇ ਉਹਦਾ ਬਾਪੂ ਬ੍ਰੇਕਫਾਸਟ ਖਵਾਉਂਦਾ ਜਾਂ ਚਾਹ ਦਾ ਕੱਪ ਪਿਆਉਂਦਾ, ਉਹਦੇ ਲਈ ਔਖਾ ਹੈ। ਅਸੀਂ ਤਾਂ ਪਰਨੇ ਬੰਨ੍ਹੇ ਸਾਰੀ ਉਮਰ ਤੇ ਉਸੇ ਤਰ੍ਹਾਂ ਦੇ ਪਿੰਡ ਪਿੰਡ ਕਿਰਦਾਰ ਹੈ। ਇਹ ਜਿਹੜੀਆਂ ਚੀਜ਼ਾਂ ਸਾਡੇ ਜੀਨਾਂ 'ਚ ਸਾਡੇ ਬਜ਼ੁਰਗਾਂ ਨੇ ਹੰਢਾਈਆਂ, ਅਸੀਂ ਉਹਨਾਂ ਪਰਿਵਾਰਾਂ 'ਚ ਹੀ ਜੰਮੇ। ਸੋ ਇਸ ਤਰ੍ਹਾਂ ਦੀਆਂ ਗੈਰਤਮੰਦ ਤੇ ਅਣਖ ਵਾਲੀਆਂ ਫਿਲਮਾਂ ਬਣਾਉਣਾ ਸਾਡਾ ਫਰਜ਼ ਵੀ ਬਣ ਜਾਂਦਾ।
ਅ, ਮਾਨ ਸਾਹਿਬ, ਇੱਕ ਕੁਐਸਚਨ ਥੀਏਟਰ ਦੇ ਨਾਲ ਜੁੜਿਆ ਹੋਇਆ। ਜਿਸ ਤਰ੍ਹਾਂ ਅ, ਸਾਰਾ ਅ, ਮੀ- ਅ, ਤੁਹਾਡਾ ਜਿਹੜਾ ਲਾਈਨ ਹੈ ਸਾਰੀ ਕਮਰਸ਼ੀਅਲ ਹੋ ਚੁੱਕੀ ਹੈ, ਪ੍ਰੋਡਿਊਸਰ, ਡਾਇਰੈਕਟਰਸ, ਕੰਪਨੀ, ਉਹਨਾਂ ਨੂੰ ਹੁੰਦਾ ਵੀ ਜੇ ਪੈਸਾ ਲਾਇਆ ਤਾਂ ਉਹਦਾ ਰਿਫੰਡੇਬਲ ਹੋਵੇ, ਪਰ ਅ, ਜਿਹੜੇ ਥੀਏਟਰ ਆਰਟਿਸਟ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਬਹੁਤ ਘੱਟ ਕੰਮ ਮਿਲਦਾ ਹੈ। ਜਿਵੇਂ ਤੋਤੀ ਬਾਈ ਜੀ ਹੁਣ ਇਸ ਫਿਲਮ ਦੇ ਵਿੱਚ ਨੇ, ਤਾਂ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਕੰਮ ਜਿਹੜਾ ਹੁਣ ਅ, ਇੱਕ ਲੇਹ ਅ, ਹੋਣੀ ਚਾਹੀਦੀ ਹੈ।
ਜੀ, ਪਿੰਡ ਤੋਤੀ ਦੇ ਨੇੜੇ ਹੈ? ਅੱਛਾ ਅੱਛਾ, ਮੈਂ ਕਹਿੰਦਾ ਤੋਤੀ ਦਾ ਗੁਆਂਢ 'ਚ ਪੈਂਦਾ। ਅੱਛਾ, ਬੇਨਤੀ ਇਹ ਹੈ ਬਈ ਕੌਣ ਕੀ ਕਰਦਾ, ਮੈਂ ਇਹਦੇ ਬਾਰੇ ਕਦੇ ਸੋਚਿਆ ਨਹੀਂ। ਜ਼ਿੰਦਗੀ ਨੇ ਇੱਕ ਰਾਹ ਦਿੱਤਾ ਤੇ ਅਸੀਂ ਹਰ ਚੌਂਕ ਨੂੰ ਮੰਜ਼ਿਲ ਮੈਂ ਨਹੀਂ ਸਮਝਦਾ, ਮੇਰੇ ਲਈ ਰਸਤਾ ਬਹੁਤ ਲੰਬਾ ਜਦ ਤੱਕ ਆਖਰੀ ਸਾਹ ਹੈ। ਸੋ ਮੇਰੀ ਇਹ ਕੋਸ਼ਿਸ਼ ਹੁੰਦੀ ਹੈ, ਇਸ ਕੋਸ਼ਿਸ਼ 'ਚ ਅਮਿਤੋਜ ਕਹਿ ਲਓ, ਮੈਂ ਕਹਿ ਲਓ, ਸਾਡਾ ਪਰਿਵਾਰ ਇੱਕੋ ਹੈ। ਅਸੀਂ ਲੜ ਲੁੜ ਵੀ ਪੈਂਦੇ ਹਾਂ, ਕਈ ਸਾਲ ਬੋਲਦੇ ਵੀ ਨਹੀਂ, ਪਰ ਗੱਲ ਇਹ ਹੈ ਵੀ ਪਰਿਵਾਰ ਨੇ ਤਾਂ ਫਿਰ ਆਖਰ ਇਕੱਠੇ ਹੋਣਾ ਹੁੰਦਾ। ਸੋ ਤੁਸੀਂ ਪਹਿਲੀ ਫਿਲਮ ਤੋਂ ਸੋਚੋ, ਜਦੋਂ ਹਵਾਏਂ ਬਣਾਈ ਸੀ, ਉਦੋਂ ਜਦੋਂ ਮੈਨੂੰ ਬ- ਅਸੀਂ ਜਦੋਂ ਸ਼ੁਰੂ ਕਰੀ ਸੀ, ਸਾਨੂੰ ਕੁਝ ਬੰਦੇ ਮਿਲੇ ਸੀ ਬੰਬੇ, ਉਹ ਕਹਿੰਦੇ ਯਾਰ ਤੁਸੀਂ ਨਵੇਂ ਹੋ, ਅਸੀਂ ਫਿਲਮ ਪ੍ਰੋਡਿਊਸ ਕਰ ਦਿੰਦੇ ਹਾਂ। ਮੈਂ ਕਿਹਾ ਕਰ ਦਿਓ। ਉਦੋਂ ਅਸੀਂ ਗਾਣੇ ਬਣਾਏ ਸੀ ਤੇ ਟਾਈਟਲ ਨਹੀਂ ਸੀ ਰੱਖਿਆ, ਤੇ ਉਹ ਬੰਦੇ ਸਾਨੂੰ ਕੁਛ ਦਿੱਲੀ ਮਿਲੇ ਸੀ, ਕੁਛ ਬੰਬੇ। ਬੀਚ ਤੇ ਅਸੀਂ ਵਾਕ ਕਰਦੇ ਸੀ ਜਿੱਥੇ ਅਸੀਂ ਹਵਾਏ ਗਾਣਾ ਲਿਖਿਆ ਸੀ। ਤਾਂ ਉਹ ਕਹਿੰਦੇ ਵੀ ਠੀਕ ਹੈ, ਅਮ- ਅਮਿਤੋਜ ਡਾਇਰੈਕਟ ਕਰਦੇ ਆ ਤੇ ਤੁਸੀਂ ਮਿਊਜ਼ਿਕ ਕਰ ਲਓ। ਤੇ ਹੀਰੋ ਅਸੀਂ ਸ਼ਾਇਦ ਬਚਨ ਸਾਹਿਬ ਨਾਲ ਉਹਨਾਂ ਦੀ ਕੋਈ ਨੇੜਤਾ ਹੋਣੀ, ਉਹਦੇ ਬੇਟੇ ਨੂੰ ਕਹਿੰਦੇ ਲੈ ਲੈਂਦੇ। ਮੈਂ ਕਿਹਾ ਨਾ, ਸਾਡੀ ਕਮਿਟਮੈਂਟ ਮਿੱਤਰਤਾ 'ਚ ਹੋਈ ਆ ਵੀ ਅਮਿਤੋਜ ਹੀਰੋ ਤੈਨੂੰ ਬਣਾਉਣਾ ਯਾਰ, ਜੋ ਮਰਜ਼ੀ ਹੋ ਜੇ, ਚਾਹੇ ਜ਼ਮੀਨ ਵੇਚੀਏ ਚਾਹੇ ਪੈਲੀ ਵੇਚੀਏ।
ਤੇ ਉਹਦੇ ਲਈ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਸੀ, ਆਪ ਹੀ ਹਿੰਮਤ ਮਾਰੀ। ਇੱਦਾਂ ਦਾ ਕੁਛ ਨਹੀਂ, ਮੈਂ ਕਦੇ ਵੀ ਸ਼ਰਤਾਂ 'ਤੇ ਕੰਮ ਨਹੀਂ ਕਰਿਆ। ਇਸੇ ਕਰਕੇ ਮੇਰੀ ਕੰਪਨੀ ਨਾਲ ਤਕਰਾਰ ਹੋਇਆ ਸੀ। ਅਸੀਂ ਕੰਪਨੀ ਵਾਲਾ ਰਾਹ ਖੋਲ੍ਹਿਆ, ਅੱਜ ਹਰ ਨੌਜਵਾਨ ਆਪਣੀ ਕੰਪਨੀ ਆਪ ਖੋਲ੍ਹਦਾ। ਫਿਰ ਚੈਨਲ ਵਾਲਿਆਂ ਨਾਲ ਮੇਰੀ ਲੜਾਈ ਚੱਲੀ, ਉਹ ਕਹਿੰਦੇ ਸੀ ਸਾਡੇ ਫ੍ਰੀ ਗਾਓ। ਮੈਂ ਕਹਿੰਦਾ ਪੈਸੇ ਦਿਓ, ਕਾਹਤੇ ਗਾਈਏ ਫ੍ਰੀ? ਉਹਨਾਂ ਨੇ ਮੇਰੇ ਗਾਣੇ ਪੰਜ ਸੱਤ ਸਾਲ ਨਹੀਂ ਚੱਲਣ ਦਿੱਤੇ। ਕੇਬਲ ਵਾਲਿਆਂ ਨੇ ਵੀ ਬੰਦ ਕਰੇ, ਸਾਰਿਆਂ ਨੇ ਕਰੇ। ਮੈਂ ਕਰ ਦੋ, ਮੈਂ YouTube format ਬਣਾਇਆ, ਅੱਜ ਹਰ ਬੱਚਾ YouTube 'ਤੇ ਬੈਠਾ। ਇਹ ਰਸਤੇ ਜਿੱਦ ਨਾਲ ਹੀ ਖੁੱਲ੍ਹਦੇ ਆ। ਫਿਰ ਜਦੋਂ ਕਾਰਪੋਰੇਟਰਾਂ ਨਾਲ ਲੜਾਈ ਹੋਈ ਸਾਡੀ, ਜਦੋਂ ਅਸੀਂ ਹਸ਼ਰ ਸਾਤੋਂ ਸਾਡੇ ਮਿੱਤਰਾਂ ਨੇ ਕਿਹਾ ਸਾਨੂੰ ਦੇ ਦਿਓ, ਉਹ ਤੋਂ ਬਾਅਦ ਫਿਰ ਇਹ ਕੰਮ ਅਸੀਂ ਵਰਲਡ ਵਾਈਡ ਆਪ ਹੀ ਰਿਲੀਜ਼ ਕਰੀ। ਸੋ ਇਹ ਕੰਮ ਜ਼ਿੱਦ 'ਚੋਂ ਨਿਕਲਦੇ ਹੁੰਦੇ ਆ ਔਰ ਜ਼ਿੱਦ 'ਚ ਫਿਰ ਘਰ ਬਾਰ ਨਹੀਂ ਦੇਖਿਆ ਜਾਂਦਾ ਫਿਰ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿੱਦ ਦੇ ਵਿੱਚੋਂ ਕੰਮ ਨਿਕਲਦੇ ਆ, ਕੰਪਨੀ ਤੁਸੀਂ ਬਣਾਈ, ਵੀਡੀਓਜ਼ ਬਣਾਏ, ਆਪ ਬਣਾਏ, ਐਵੇਂ ਨਾ ਕਈ ਫਿਲਮਾਂ ਦਾ ਹੁੰਦਾ, ਮੈਂ ਦੇਖਿਆ ਵੀ ਡਿਸਟ੍ਰੀਬਿਊਟਰ ਤੇ ਜਾ ਕੇ ਕੰਮ ਕਈ ਵਾਰ ਰੁਕ ਜਾਂਦਾ ਹੈ, ਸਕਰੀਨਾਂ ਨਹੀਂ ਮਿਲਦੀਆਂ ਪੂਰੇ ਪੰਜਾਬ ਦੇ ਵਿੱਚ ਹੋਣ, ਭਾਵੇਂ ਇੰਡੀਆ ਦੇ ਵਿੱਚ, ਭਾਵੇਂ ਵਰਲਡ ਵਾਈਡ ਹੋਣ, ਸਕਰੀਨਾਂ ਦਾ ਬੜਾ ਰੌਲਾ ਪੈਂਦਾ।
ਜੀ। ਦੇਖੋ, ਦੋ ਚੀਜ਼ਾਂ ਛੋਟੇ ਭਾਈ, ਸਕਰੀਨਾਂ ਕਈ ਵਾਰੀ ਘੱਟ ਮਿਲਦੀਆਂ, ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਕਿਉਂਕਿ ਥੀਏਟਰ ਵਾਲੇ ਵੀ ਉਸ ਤਰ੍ਹਾਂ ਹੀ ਤੁਹਾਨੂੰ ਸਕਰੀਨ ਦਿੰਦੇ ਆ ਕਿ ਉਹਨਾਂ ਦਾ ਹਾਲ ਖਾਲੀ ਨਾ ਰਹਿ ਜੇ। ਔਰ ਅੱਜ ਕੱਲ੍ਹ ਓਪਨਿੰਗ ਦਾ ਜ਼ਮਾਨਾ ਹੈ, ਪਹਿਲੇ ਸੱਤ ਦਿਨ ਜੇ ਫਿਲਮ ਨੂੰ ਵੱਧ ਸਕਰੀਨਾਂ ਮਿਲ ਜਾਣ, ਉਹ ਮਹੀਨੇ ਦਾ ਕੰਮ ਕਰ ਦਿੰਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਜੇ ਤੁਸੀਂ ਨਵੇਂ ਹੋ, ਤੁਸੀਂ ਕੋਈ ਫਿਲਮ ਬਣਾਈ ਹੈ, ਤਾਂ ਇਹਦਾ ਮਤਲਬ ਇਹ ਵੀ ਹੈ ਕਿ ਉਹਦੇ ਫਾਲਤੂ ਖਰਚੇ ਨਹੀਂ ਹੋਏ, ਹੀਰੋ ਨੂੰ ਵੈਨਿਟੀ ਵੈਨ ਦੀ ਲੋੜ ਨਹੀਂ ਪਈ ਔਰ ਡਾਇਰੈਕਟਰ ਦੀ ਫੀਸ ਜ਼ਿਆਦਾ ਨਹੀਂ, ਪ੍ਰਮੋਸ਼ਨ ਵੀ ਤੁਸੀਂ ਥੋੜ੍ਹੀ ਬਹੁਤ ਕਰ ਲਈ ਨਿੱਜੀ, ਪਰ ਤੁਹਾਡੀ ਫਿਲਮ ਨੂੰ ਸਕਰੀਨ ਮਿਲ ਗਈ। ਅਤੇ ਜੇ ਤੁਹਾਡੀ ਫਿਲਮ ਚੰਗੀ ਹੈ ਤਾਂ ਉਹਨੇ ਜਲਵਾ ਦਿਖਾ ਦੇਣਾ। ਜਦੋਂ ਅਸੀਂ ਹਾਸ਼ਰ ਲਾਈ ਸੀ ਨਾ, ਉਦੋਂ ਉਸੇ ਕੰਪਨੀ ਨੇ ਇੱਕ ਫਿਲਮ ਹੋਰ ਰਿਲੀਜ਼ ਕਰੀ ਸੀ, ਤਰੋਣਾ। ਇੱਥੇ ਪਟਿਆਲੇ 'ਚ ਨਾ ਉਹਨਾਂ ਨੇ ਸਾਡੇ ਵਾਲੀ ਛੋਟੀ ਸਕਰੀਨ 'ਤੇ ਕਰਤੀ, ਉਹਦੇ ਵੱਡੀ ਸਾਡੇ ਤੋਂ ਬਾਅਦ ਉਹਨਾਂ ਦੀ ਲੱਗੀ ਸੀ। ਅਤੇ ਮੈਂ ਪਤਾ ਨਹੀਂ ਮੂੰਹੋਂ ਕਹਿੰਦੇ ਕਈ ਵਾਰੀ ਸੱਚੀ ਗੱਲ ਭਾਖਿਆ ਪਾਓ ਪਾਰ, ਉਹ ਮੈਂ ਕਿਹਾ ਇਹ ਚੱਲਣੀ ਚੁੱਲਣੀ ਨਹੀਂ, ਆ ਵੱਡਾ ਹੀ ਖੋਲ੍ਹ ਦਿਓ, ਥੀਏਟਰ ਵਾਲਿਆਂ ਨੂੰ ਵੀ ਮੈਂ ਕਿਹਾ ਸੀ। ਅਤੇ ਤਿੰਨ ਦਿਨ ਬਾਅਦ ਫਿਰ ਉੱਥੇ ਲਾਉਣੀ ਪਈ। ਸੋ ਕੰਮ ਅਤੇ ਦ੍ਰਿੜ ਸੰਕਲਪ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ ਔਰ ਕਦੇ ਨਾ ਕਦੇ ਸ਼ੁਰੂਆਤ ਹੁੰਦੀ ਹੈ। ਦੂਜੀ ਗੱਲ ਥੀਏਟਰ, ਅਸੀਂ ਤਾਂ ਹਮੇਸ਼ਾ ਹੀ ਨਵੇਂ ਬੰਦਿਆਂ ਨੂੰ ਚਾਂਸ ਦਿੱਤਾ। ਕੱਲ੍ਹ ਅਸੀਂ ਦਿੱਲੀ ਸੀ, ਥੋੜ੍ਹਾ ਜਿਹਾ ਅਸੀਂ ਲੇਟ ਵੀ ਹੋਏ ਹੋਵਾਂਗੇ, ਅਸੀਂ ਲੰਬੇ ਸਫ਼ਰ ਤੋਂ ਆਏ ਹਾਂ। ਉੱਥੇ ਵੀ ਇੱਕ ਬੀਬਾ ਨੇ ਸਵਾਲ ਪੁੱਛਿਆ ਸੀ ਕਿ ਜਦੋਂ ਅਸੀਂ ਆਮ ਤੌਰ 'ਤੇ ਪੰਜਾਬੀ ਫਿਲਮਾਂ ਦੇਖਦੇ ਹਾਂ ਤਾਂ ਉਹਦੇ 'ਚ ਇੱਕ ਪੈਕੇਜ ਹੁੰਦਾ ਕਿ ਉਹੀ ਚਿਹਰੇ ਦੁਬਾਰਾ ਅਗਲੀ ਫਿਲਮ 'ਚ ਕੰਮ ਕਰਦੇ ਆ, ਪਰ ਤੁਹਾਡੀ ਫਿਲਮ 'ਚ ਕਿਉਂ ਨਹੀਂ? ਮੈਂ ਕਿਹਾ ਅਸੀਂ ਮਿੱਥ ਤੋੜਨ ਲਈ ਜੰਮੇ, ਸਾਡਾ ਕੰਮ ਹੀ ਇਹ ਹੈ।
ਆਓ ਜੀ ਅੱਗੇ।
ਇੱਕ ਭਾਈ ਜੀ ਸਵਾਲ ਹੈ ਵੈਸੇ ਸਾਰੇ ਕਲਾਕਾਰਾਂ ਲਈ, ਹੁਣ ਨਾ ਥੋੜਾ ਕਨਸੈਪਟ ਜਿਹਾ ਚੇਂਜ ਹੋ ਗਿਆ।
ਸਾਰਿਆਂ ਦਾ ਨਾ ਪੁੱਛਿਆ ਕਰ ਯਾਰ, ਇਕੱਲੇ ਦਾ ਪੁੱਛ।
ਚਲੋ ਚਲੋ ਥੋੜਾ ਕੁਝ ਕਲਾਕਾਰਾਂ ਦੇ ਲਾਈਏ ਆਪਾਂ ਹੁਣ ਤਾਂ।
ਮੇਰੇ ਨਾਲ ਮੇਰੀ ਉਹ ਗੱਲ ਕਰ ਲੈ।
ਨਹੀਂ ਬਾਈ ਜੀ, ਇੱਕ ਧਾਰਮਿਕ ਫਿਲਮਾਂ ਵੱਲ ਬੜਾ ਰੁਝਾਨ ਹੋ ਗਿਆ ਕਲਾਕਾਰਾਂ ਦਾ। ਹੁਣ ਲਗਾਤਾਰ ਆ ਮੇਰੇ ਕੋਲ ਹਫ਼ਤੇ ਦੇ ਵਿੱਚ ਪੰਜ ਛੇ ਧਾਰਮਿਕ ਫਿਲਮਾਂ ਆ ਰਹੀਆਂ।
ਨਹੀਂ, ਅਸੀਂ ਤਾਂ ਦੇਖੋ, ਇਹ ਹਰ ਬੰਦੇ ਦਾ ਆਪਣਾ ਨਿੱਜੀ ਵਿਚਾਰ ਆ, ਉਹਨਾਂ ਨੇ ਕੀ ਕਰਨਾ। ਅਸੀਂ ਤਾਂ ਚਾਰ ਸਾਲ ਪਹਿਲਾਂ ਸ਼ੁਰੂ ਕਰੀ ਸੀ, ਕੁਛ ਆਪਸੀ ਮਤਭੇਦਾਂ ਕਰਕੇ ਸ਼ਾਇਦ ਕੁਛ ਰੁਕੀ ਹੋਈ ਸੀ। ਕੋਈ ਡਾਇਰੈਕਸ਼ਨ ਟੀਮ ਤੇ ਪ੍ਰੋਡਕਸ਼ਨ ਟੀਮ ਕੁਛ ਚੀਜ਼ਾਂ ਹੋਰ ਤਰ੍ਹਾਂ ਕਰਨੀਆਂ ਚਾਹੁੰਦੇ ਸੀ, ਦੂਜੇ ਇੱਦਾਂ, ਉਸ ਕਰਕੇ ਰੁਕੀ ਹੈ। ਅਸੀਂ ਇਸ ਲਹਿਰ 'ਚ ਨਹੀਂ ਫਿਲਮ ਬਣਾਈ ਕਿ ਹੁਣ ਇੱਦਾਂ ਦੀਆਂ ਬਣਦੀਆਂ। ਤੁਸੀਂ ਦੱਸੋ ਅਗਲੀ ਕਿਹੜੀ ਬਣਾਉਣੀ, ਆਪਾਂ ਉਹ 'ਤੇ ਬਣਾ ਦਾਂਗੇ, ਕੋਈ ਚਿੰਤਾ ਹੀ ਨਹੀਂ, ਜੋ ਤੁਸੀਂ ਕਹੋ। ਦੇਖੋ, ਇਹ ਨਹੀਂ ਪਤਾ, ਸਾਡੇ ਲਈ, ਮੇਰੇ ਲਈ ਧਰਮ ਆਸਥਾ ਹੈ, ਔਰ ਅਸੀਂ ਤਾਂ ਗੀਤਾਂ 'ਚ ਵੀ ਵੀਹ ਸਾਲ ਤੋਂ ਇੱਕੋ ਜ਼ਿਕਰ ਹੈ, ਜਿਹੜੀ ਚੀਜ਼ ਦੀ ਖਿਲਾਫਤ ਤੋਂ ਖਿਲਾਫਤ ਤਾਂ ਕੱਲ੍ਹ ਵੀ ਸੀ, ਅੱਜ ਵੀ ਹੈ। ਇੱਕੋ ਦਰ 'ਤੇ ਮੱਥਾ ਟੇਕਿਆ ਬਾਬੇ ਦੇ, ਬਸ। ਤੋ ਧਾਰਮਿਕ ਫਿਲਮ ਬਣਨੀਆਂ ਚਾਹੀਦੀਆਂ, ਕੋਈ ਇਹਦੇ 'ਚ ਬੁਰੀ ਗੱਲ ਨਹੀਂ। ਕੋਈ ਕਿਸ ਤਰ੍ਹਾਂ ਬਣਾ ਰਿਹਾ ਇਹ ਨਹੀਂ ਮੈਨੂੰ ਪਤਾ, ਪਰ ਬਣਨੀਆਂ ਚਾਹੀਦੀਆਂ, ਅੱਛੀ ਗੱਲ ਹੈ। ਮਾਰ ਧਾੜ, ਜੇ ਬੇਲੋੜੀ ਮਾਰ ਧਾੜ ਵਾਲੀ ਜਿਹੜੀ ਫਿਲਮ ਆ, ਉਹਦੇ ਨਾਲੋਂ ਧਾਰਮਿਕ ਫਿਲਮ ਅੱਛੀ ਹੈ। ਸਾਡੇ ਜਿਹੜੇ ਨਵੇਂ ਬੱਚੇ ਆ ਉਹ ਜੁੜਨਗੇ ਕਿਸੇ ਨਾ ਕਿਸੇ ਤਰੀਕੇ ਉਹਦੇ ਨਾਲ, ਸਮਾਜ ਨਾਲ ਖੜਨ ਦਾ ਅਤੇ ਬੁਰਾਈਆਂ ਖਿਲਾਫ ਲੜਨ ਦਾ ਜੇ ਸਬੱਬ ਬਣਦਾ ਤਾਂ ਅੱਛੀ ਗੱਲ ਹੈ।
ਮਾਨ ਸਾਹਿਬ, ਇੱਕ ਸਵਾਲ ਹੋਰ ਹੈ ਕਿ ਜਿੱਦਾਂ ਹੁਣ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਅਸਲਾ ਪ੍ਰਮੋਟ ਕਰਨ ਤੇ ਵੀ ਬਹੁਤ ਸਾਰੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ, ਤੇ ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਉਹਨਾਂ ਦੀ ਫਿਲਮ ਇੰਡਸਟਰੀ ਵੀ ਇਹਨਾਂ ਦੇ ਨਾਲ ਜਿਹੜਾ ਹੁੰਦਾ?
ਨਹੀਂ ਨਹੀਂ, ਇੱਦਾਂ ਨਹੀਂ ਕੋਈ ਰੋਕ ਸਕਦਾ। ਇਹਦੇ ਲਈ ਸੈਂਸਰ ਬੋਰਡ ਬਣਿਆ ਹੁੰਦਾ ਭਾਜੀ, ਉਹ ਆਲ ਇੰਡੀਆ ਦਾ ਹੀ ਹੁੰਦਾ, ਸਟੇਟ ਵਾਈਜ਼ ਨਹੀਂ ਹੁੰਦਾ। ਸਟੇਟ ਆਪਣੇ ਪੱਧਰ 'ਤੇ ਕਿਸ ਤਰ੍ਹਾਂ ਦਾ ਡਿਸੀਜਨ ਲੈਂਦੀ ਉਹ ਅਲੱਗ ਗੱਲ ਹੈ, ਪਰ ਸਿਨੇਮੇ ਦੇਖੋ ਕਈ ਚੀਜ਼ਾਂ ਇਹਦੇ 'ਚ ਬਹੁਤ ਚੀਜ਼ਾਂ ਫਿਰ ਕੋਰਟ ਜਾ ਕੇ ਖੁੱਲ੍ਹ ਜਾਂਦੀਆਂ, ਕਿਉਂਕਿ ਬੰਦੇ ਦੀ ਨਿੱਜੀ ਆਜ਼ਾਦੀ ਹੈ। ਔਰ ਸਿਨੇਮਾ ਇੱਕ ਕਲਪਨਾ ਹੈ, ਕਲਪਨਾ 'ਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਲਪਨਾ ਕਰ ਸਕਦੇ ਹੋ। ਜਿਸ ਹਿਸਾਬ ਨਾਲ ਦੁਨੀਆ ਖੁੱਲ੍ਹਦੀ ਹੈ, ਇਹ ਚੀਜ਼ਾਂ ਮਾਅਨੇ ਨਹੀਂ ਰੱਖਦੀਆਂ। ਕਿਸੇ ਦੇ ਆਖਿਆ ਕੋਈ ਚਿੱਟੇ 'ਤੇ ਨਹੀਂ ਲੱਗਦਾ, ਆਪ ਦੇ ਕੀੜਾ ਉੱਠਦਾ ਫਿਰ ਬੰਦਾ ਚਿੱਟਾ ਕਰਦਾ। ਤੁਹਾਨੂੰ ਨਹੀਂ ਕੋਈ ਲਾ ਦਿੰਦਾ, ਸਾਨੂੰ ਨਹੀਂ ਕੋਈ ਲਾ ਦਿੰਦਾ। ਔਰ ਇਹ ਵੱਖਰੀ ਗੱਲ ਹੈ ਕਿ ਜਦੋਂ ਬੰਦਾ ਉਸ ਦਲਦਲ 'ਚ ਫਸ ਜਾਂਦਾ ਹੈ, ਫਿਰ ਉਹ ਵਿਚਾਰਗੀ ਦਾ ਪਾਤਰ ਬਣਦਾ। ਤੋ ਇੱਦਾਂ ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਇੱਕ ਖਬਰ ਹੈ, ਜਿੱਦਾਂ ਤੁਸੀਂ ਲਾਉਣੀ ਹੈ ਕੱਲ੍ਹ ਨੂੰ ਸਵੇਰੇ ਐਂ ਬਣਾ ਕੇ ਕਿ ਐਸੀ ਮੇਰੀ ਗੱਲ ਹੋਈ ਸੀ, ਇੱਦਾਂ ਦਾ ਕੁਛ ਨਹੀਂ, ਕਲਪਨਾ ਹੈ। ਕਲਪਨਾ ਤਾਂ ਹੁਣ ਅਸੀਂ ਇੱਥੇ ਬੈਠ ਕੇ ਅਗਲੀ ਸਿਵਲਾਈਜੇਸ਼ਨ ਜਿਹੜੀ ਉਹਦੀ ਵੀ ਕਰ ਸਕਦੇ ਹਾਂ, ਅਸੀਂ ਕਿਸੇ ਹੋਰ ਪਲੈਨਟ 'ਤੇ ਇਮੈਜਿਨ ਕਰ ਸਕਦੇ ਹਾਂ। ਔਰ ਇਹ ਕੁਆਂਟਮ ਸਾਇੰਸ ਵੀ ਹੈ ਕਿ ਜਿਸ ਤਰ੍ਹਾਂ ਦੀ ਅਸੀਂ ਇਮੈਜੀਨੇਸ਼ਨ ਕਰਦੇ ਹਾਂ, ਕਈ ਵਾਰੀ ਅੱਛੀਆਂ ਚੀਜ਼ਾਂ ਵੀ ਨਿਕਲ ਆਉਂਦੀਆਂ ਉਹਦੇ ਚੋਂ।
ਮਾਨ ਸਾਹਿਬ, ਮਾਨ ਸਾਹਿਬ, ਜਿਹੜੀ ਪੰਜਾਬੀ ਇੰਡਸਟਰੀ ਹੈ, ਪੰਜਾਬੀ ਫਿਲਮ ਹੈ, ਬਹੁਤ ਅੱਗੇ ਲੰਘ ਚੁੱਕੀ ਹੈ ਇੰਡਸਟਰੀ ਆਪਣੀ ਪੰਜਾਬ ਦੀ। ਲੇਕਿਨ ਕਈ ਜਿਹੜੀ ਮੂਵੀਜ਼ ਹੁੰਦੀ ਹੈ, ਇੰਸਪੀਰੇਸ਼ਨ ਦਿੰਦੀ ਹੈ, ਕੁਝ ਸਿੱਖਿਆ ਦੇ ਜਾਂਦੀ ਹੈ। ਜਿਵੇਂ ਅੱਜ ਕੱਲ੍ਹ ਦੀ ਜਵਾਨੀ ਹੈ, ਜਿਵੇਂ ਬਾਹਰ ਜਾ ਰਹੀ ਹੈ, ਛੇਵਾਂ ਦਰਿਆ ਜੋ ਪੰਜਾਬ ਦਾ ਨਸ਼ਿਆਂ ਦਾ ਵਗ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਇਸ ਕੋਈ ਐਵੇਂ ਦੀ ਪਿਕਚਰਾਂ ਇਸ ਟਾਈਮ ਬਣਨੀ ਚਾਹੀਦੀ ਹੈ ਜੋ ਯੂਥ ਨੂੰ ਕੋਈ ਇੰਸਪਾਇਰ ਕਰੇ, ਕੋਈ ਸਿੱਖਿਆ ਦੇਵੇ? ਕਿਉਂਕਿ ਤੁਹਾਡੀ ਬਹੁਤ ਵੱਡੀ ਫੈਨ ਫੋਲੋਇੰਗ ਹੈਗੀ ਹੈ ਇਸ ਟਾਈਮ ਦੀ। ਤੁਹਾਡੀ ਜਿਹੜੀ ਪਿਕਚਰ ਆਈ ਹੈ, ਇਹਦੀ ਵੀ ਕੋਈ ਸਿੱਖਿਆ ਇਤਿਹਾਸ ਹੈ ਇਹਦੇ ਵਿੱਚ। ਐਵੇਂ ਦੀ ਪਿਕਚਰਾਂ ਹੋਰ ਵੀ ਬਣਨੀਆਂ ਚਾਹੀਦੀਆਂ ਪੰਜਾਬ ਨੂੰ ਲੈ ਕੇ।
ਪਹਿਲਾ ਸਵਾਲ ਤੁਹਾਡਾ ਵੀ ਬਾਹਰ ਕਿਉਂ ਜਾਂਦੇ ਹਾਂ? ਹੁਣ ਆਪਾਂ ਸਾਰੇ ਪੰਜਾਬ 'ਚ ਬੈਠੇ ਹਾਂ, ਹੁਣ ਤੁਸੀਂ ਇਹ ਦੱਸੋ ਵੀ ਆਪਾਂ ਇੱਥੇ ਕਿਉਂ ਬੈਠੇ ਹਾਂ? ਜੇ ਉੱਧਰੋਂ ਚੱਲ ਕੇ ਖੱਬੇ ਸੱਜਿਓਂ ਆਏ ਤਾਂ ਇਹ ਇੰਡਸ ਵੈਲੀ ਵਸੀ, ਫਿਰ ਇੱਥੋਂ ਤੁਰ ਕੇ ਜੇ ਗਏ ਤਾਂ ਮਾਇਆਨ ਕਬੀਲਾ ਵਸਿਆ, ਫਿਰ ਜੇ ਇੱਥੋਂ ਤੁਰ ਕੇ ਗਏ ਤਾਂ ਜਿਹੜੇ ਐਬੋ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਮੌਰੀਜ਼ ਹੈ, ਫਿਰ ਉੱਥੇ ਸਿਵਲਾਈਜੇਸ਼ਨ ਹੋਈ। ਫਿਰ ਇੱਥੋਂ ਪਰਤ ਕੇ ਵਾਪਸ ਜੇ ਗਏ ਤਾਂ ਵਾਈਕਿੰਗ ਜਨਰੇਸ਼ਨ ਪੈਦਾ ਹੋਈ, ਫਿਰ ਉੱਥੋਂ ਇੱਕ ਸੀਥੀਅਨ ਰੇਸ ਪੈਦਾ ਹੋਈ, ਫਿਰ ਇੱਧਰ ਵਾਪਸ ਆਏ। ਇਹ ਜ਼ਿੰਦਗੀ ਬੇਸਿਕਲੀ ਜਿਹੜਾ ਪਲੈਨਟ ਹੈ ਟਰੈਵਲਿੰਗ ਲਈ ਹੈ, ਔਰ ਚੰਗੀਆਂ ਜਿੱਥੇ ਸੰਭਾਵਨਾਵਾਂ ਹੁੰਦੀਆਂ ਉੱਥੇ ਇਨਸਾਨ ਜਾਂਦਾ ਹੈ। ਇੱਕ ਘਰ 'ਚ ਜੇ ਦੋ ਬੱਚੇ ਹੈ ਤਾਂ ਇੱਕ ਨੂੰ ਚਲੇ ਜਾਣਾ ਚਾਹੀਦਾ, ਉਹਦੇ ਨਾਲ ਘਰ ਦੀ ਮਾਲੀ ਹਾਲਤ ਸੁਧਰਦੀ ਹੈ। ਦੁਆਬੇ ਦੇ ਲੋਕ ਸਭ ਤੋਂ ਪਹਿਲਾਂ ਬਾਹਰ ਚਲੇ ਗਏ ਸੀ, ਇਸ ਕਰਕੇ ਉੱਥੇ ਪਹਿਲਾਂ ਅੱਛੇ ਮਕਾਨ, ਉਸ ਤਰ੍ਹਾਂ ਦਾ ਥਾਟ ਨਜ਼ਰੀਆ ਬਣ ਗਿਆ। ਪਰ ਮੈਨੂੰ ਲੱਗਦਾ ਜਾਣਾ ਬੁਰਾ ਨਹੀਂ, ਹਾਂ ਆਪਣੇ ਅਤੀਤ ਨੂੰ ਨਾ ਛੱਡੋ, ਨਾ ਭੁੱਲੋ, ਤੇ ਕੋਸ਼ਿਸ਼ ਕਰੋ ਕਿ ਜੇ ਇੱਕ ਪਰਿਵਾਰ ਦਾ ਮੈਂਬਰ ਜਾਂਦਾ ਵੀ ਹੈ ਤਾਂ ਦੂਜਾ ਇੱਥੇ ਰਹਿ ਕੇ ਸੇਵਾ ਕਰੇ। ਔਰ ਤੁਸੀਂ ਗੱਲ ਕਰਦੇ ਹੋ ਨਸ਼ੇ ਦੀ, ਨਸ਼ਾ ਸਦਾ ਤੋਂ ਹੀ ਹੈ। ਮੀਡੀਆ 'ਚ ਹੋਰ ਜਿੱਦਾਂ ਗੱਲ ਛੇਤੀ ਫੈਲ ਜਾਂਦੀ ਹੈ, ਨਸ਼ਾ ਕਿੱਥੇ ਨਹੀਂ। ਤੁਸੀਂ ਕੈਨੇਡਾ ਦੇ ਡਾਊਨਟਾਊਨ ਚਲੇ ਜਾਓ, ਉੱਥੇ ਮੇਨ ਸਟਰੀਟਸ 'ਤੇ ਤੁਹਾਨੂੰ ਨਸ਼ੇ ਵਾਲੇ ਮਿਲ ਜਾਣਗੇ। ਇੱਥੇ ਤਾਂ ਲੁੱਕ ਕੇ ਵੇਚਦੇ, ਉੱਥੇ ਤਾਂ ਸ਼ਰੇਆਮ ਹੀ ਵੇਚਦੇ। ਤੁਸੀਂ ਨਿਊਯਾਰਕ ਚਲੇ ਜਾਓ, ਵੱਡੇ ਵੱਡੇ ਕੰਪਨੀਆਂ ਦੇ ਸਟੋਰ ਬੰਦ ਹੋ ਜਾਂਦੇ ਆ ਕਿਉਂਕਿ ਉਹ ਹਿਊਮਨ ਰਾਈਟਸ ਆ, ਉਹਨਾਂ ਨੂੰ ਚੱਕ ਨਹੀਂ ਸਕਦੇ ਤੁਸੀਂ। ਸੋ ਨਸ਼ੇ ਦਾ ਫਾਰਮੈਟ ਬਦਲ ਗਿਆ। ਪਹਿਲਾਂ ਲੋਕ ਸ਼ਰਾਬ ਪੀ ਲੈਂਦੇ ਸੀ, ਫਿਰ ਹੌਲੀ ਹੌਲੀ ਅਫੀਮ ਆ ਗਈ, ਫਿਰ ਬੰਦਾ ਸੋਚਦਾ ਮੈਂ ਠੇਕੇ ਜਾਊਂਗਾ, ਪੈਗ ਲਿਆਊਂਗਾ, ਫਿਰ ਹੁਣ ਉਹਨਾਂ ਨੂੰ ਘਰ ਹੋਮ ਡਿਲੀਵਰੀ ਅਵੇਲੇਬਲ ਹੋ ਗਈ। ਦੇਖੋ ਇੰਟਰਨੈਟ ਦੇ ਜਿੰਨੇ ਫਾਇਦੇ ਆ, ਫਿਰ ਇਹਦੇ ਨੁਕਸਾਨ ਵੀ ਹੈ। ਪਹਿਲਾਂ ਔਨਲਾਈਨ ਅੱਛੀਆਂ ਚੀਜ਼ਾਂ ਮਿਲਦੀਆਂ ਸੀ, ਔਰ ਨਸ਼ਾ ਵੀ ਸਪਲਾਈ ਹੋਣ ਲੱਗ ਗਿਆ। ਇਹਦੇ ਲਈ ਪਹਿਲੀ ਗੱਲ ਤਾਂ ਇਹ ਵੀ ਇਹਦੇ ਲਈ ਆਪਾਂ ਇੱਕ ਦੂਜੇ ਨੂੰ ਕਵਾਂਗੇ, ਨਾ ਤੁਸੀਂ ਰੋਕ ਸਕਦੇ, ਨਾ ਮੈਂ ਰੋਕ ਸਕਦਾ, ਨਾ ਸਰਕਾਰ ਰੋਕ ਸਕਦੀ ਹੈ। ਇਹਦੇ ਲਈ ਪਿੰਡ ਪੱਧਰ 'ਤੇ ਮੁਹਿੰਮ ਚੱਲੂਗੀ ਤਾਂ ਹੀ ਰੋਕਣਗੇ। ਜੇ ਪਿੰਡ ਦੀ ਪੰਚਾਇਤ ਇਹ ਤਹੱਈਆ ਕਰ ਲੇ ਕਿ ਸਾਡੇ ਪਿੰਡ ਦਾ ਜਿਹੜਾ ਬੰਦਾ ਹੋਊਗਾ ਉਹਦਾ ਬਾਈਕਾਟ ਹੋਊਗਾ, ਜਾਂ ਗੌਰਮੈਂਟ ਜੋਬ ਨਹੀਂ ਮਿਲੂਗੀ ਉਹਨੂੰ, ਉਹਦਾ ਰੈਕਡ ਖਰਾਬ ਹੋਊਗਾ, ਜਾਂ ਉਹਦਾ ਲਾਇਸੈਂਸ ਹੀ ਨਹੀਂ ਬਣੂਗਾ ਜ਼ਿੰਦਗੀ ਭਰ ਲਈ। ਇਸ ਤਰ੍ਹਾਂ ਦੀਆਂ ਵਿਧੀਆਂ ਨਾਲ ਹੀ, ਕਿਉਂਕਿ ਸਮਾਜ 'ਚ ਜਿਹੜੀ ਕੁਰੀਤੀ ਹੈ ਉਹਨੂੰ ਫੋਰਸਫੁਲੀ ਵੀ ਦਬਾਉਣਾ ਪੈਂਦਾ ਕਈ ਵਾਰੀ। ਸਤੀ ਦੀ ਪ੍ਰਥਾ ਕਦੇ ਵੀ ਨਹੀਂ ਸੀ ਖਤਮ ਹੋਈ, ਕਿੰਨੇ ਸਾਡੇ ਬਜ਼ੁਰਗਾਂ ਨੇ ਕਿੰਨਾ ਇਹਦੇ ਖਿਲਾਫ ਆਵਾਜ਼ ਉਠਾਈ, ਅਖੀਰ ਜਦੋਂ ਫਿਰ ਅੰਗਰੇਜ਼ਾਂ ਦੇ ਰਾਜ 'ਚ ਇੱਕ ਕਾਨੂੰਨ ਬਣਿਆ, ਫਿਰ ਇਹ ਖਤਮ ਹੋ ਗਈ।
ਮਾਨ ਸਾਹਿਬ, ਫਿਲਮ ਦੇ ਵਿੱਚ ਪੁਰਾਣੀ ਯਾਰੀ ਦਿਖਾਈ ਗਈ ਹੈ, ਪੱਗ ਵੱਟ ਯਾਰੀ। ਕੀ ਲੱਗ ਰਿਹਾ ਕਿ ਦੌਰ ਫੇਰ ਦੁਬਾਰਾ ਆ ਸਕਦਾ ਇਸ ਫਿਲਮ ਨੂੰ ਦੇਖ ਕੇ?
ਨਹੀਂ, ਇਹ ਡਿਪੈਂਡ ਕਰਦਾ ਬਾਬਾ ਜੀ ਵੀ ਡਾਇਰੈਕਸ਼ਨ ਟੀਮ ਜਾਂ ਕਹਾਣੀ ਕਿਸ ਤਰ੍ਹਾਂ ਦੀ ਸਿਰਜਦੇ ਹੋ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜੇ ਇੱਕ ਵਾਰੀ ਚਾਹਣ ਵਾਲਿਆਂ ਨੂੰ ਕਨਸੈਪਟ ਪਸੰਦ ਆ ਗਿਆ ਤੇ ਅਗਲੀ ਵਾਰੀ ਉੱਦਾਂ ਦਾ ਹੀ ਕਰਨਗੇ। ਕਹਾਣੀ ਕਿੱਦਾਂ ਦੀ ਹੈ, ਕਹਾਣੀ ਛੋਟੀ ਜਿਹੀ ਹੈ, ਤਾਂ ਉਹਦਾ ਸਕਰੀਨ ਪਲੇ ਕਿੱਦਾਂ ਦਾ। ਫਿਲਮ 'ਚ ਜੇ ਆਪਾਂ ਇਕੱਲੀ ਨਰੇਸ਼ਨ ਕਰ ਦਈਏ ਕਹਾਣੀ ਦੀ, ਉਹਦੇ ਲਈ ਵੀ ਦਰਸ਼ਕ ਨਹੀਂ ਬੈਠਦੇ ਦੋ ਘੰਟੇ। ਸਕਰੀਨ ਪਲੇ ਕਿਸ ਤਰ੍ਹਾਂ ਡਿਜ਼ਾਈਨ ਕਰਿਆ, ਸਾਰੀ ਫਿਲਮ ਉਹਦੇ 'ਤੇ ਖੜ੍ਹੀ ਹੁੰਦੀ ਹੈ।
ਤੋ ਅੱਛੀਆਂ ਅੱਛੀਆਂ ਫਿਲਮਾਂ ਸਾਰੇ ਕੋਸ਼ਿਸ਼ ਕਰਨ ਤਾਂ ਬਣ, ਮਾੜੀ ਤਾਂ ਕੋਈ ਵੀ ਨਹੀਂ ਬਣਾਉਂਦਾ ਸੋਚ ਕੇ। ਹਲਕੀ ਫੁਲਕੀ ਕਈ ਵਾਰੀ ਕੀ ਹੁੰਦਾ, ਸੌਖੀ ਬਣ ਜਾਂਦੀ ਕਾਮੇਡੀ ਫਿਲਮ, ਉਹਦੇ 'ਤੇ ਉਸ ਤਰ੍ਹਾਂ ਦਾ ਮਤਲਬ ਤਰੱਦਦ ਨਹੀਂ ਹੁੰਦਾ। ਪਰ ਜਿਹੜੀ ਟਾਈਮ ਪੀਰੀਅਡ ਫਿਲਮ ਹੈ, ਇਹਦੇ 'ਚ ਬਰੀਕੀ ਬਹੁਤ ਹੁੰਦੀ ਹੈ। ਇਹਦੇ 'ਚ ਡਿਜ਼ਾਈਨਿੰਗ, ਕੱਪੜੇ, ਇਹਦੇ 'ਚ ਮਤਲਬ ਡਾਇਰੈਕਟਰ ਦਾ ਕੰਮ ਬਹੁਤ ਵੱਧ ਜਾਂਦਾ। ਕੈਂਠਾ ਕਿੱਦਾਂ ਦਾ ਪਾਉਣਾ ਹੈ, ਜੁੱਤੀ ਕਿੱਦਾਂ ਦੀ ਚਾਹੀਦੀ ਹੈ, ਚਾਦਰੇ ਦੇ ਵਲ ਕਿੱਦਾਂ ਦੇ ਹੈ। ਇਸ ਕਰਕੇ ਹਰ ਬੰਦਾ ਭੱਜਦਾ। ਇਹ ਜਿਹੜੇ ਪਿੰਡ 'ਚ ਜੰਮੇ ਪਲੇ ਨੌਜਵਾਨ ਡਾਇਰੈਕਟਰ ਹੈ, ਉਹ ਇਹ ਚੀਜ਼ ਨੂੰ ਹੱਥ ਪਾ ਲੈਂਦੇ ਆ। ਸਿਟੀ ਬੁਆਏ ਕਈ ਵਾਰੀ ਨਹੀਂ ਕਰ ਪਾਉਂਦਾ।
ਸਰ, ਪਹਿਲਾਂ ਵੀ ਕਈ ਫਿਲਮਾਂ ਤੁਸੀਂ ਬਣਾਈਆਂ ਔਰ ਇਸ ਫਿਲਮ ਦੇ ਵਿੱਚ ਕਿੰਨਾ ਕੁ ਟਫ ਲੱਗਿਆ, ਜਿਵੇਂ ਪੁਰਾਣਾ ਸਾਰਾ ਦਿਖਾਇਆ ਗਿਆ?
ਨਹੀਂ, ਅੱਛੀ ਫਿਲਮ ਹੈ। ਪਹਿਲਾਂ ਟਾਈਮ ਪੀਰੀਅਡ ਨਹੀਂ ਸੀ ਬਣੀ, ਹਵਾਏਂ ਬਣਾਈ ਸੀ ਅਸੀਂ ਚੁਰਾਸੀ ਤੇ, ਤੁਹਾਨੂੰ ਚੰਗੀ ਲੱਗੀ ਸੀ। ਉਹ ਹਰ ਫਿਲਮ ਦਾ ਇੱਕ ਅਲੱਗ ਨਜ਼ਰੀਆ ਹੁੰਦਾ। ਤੁਸੀਂ ਦੱਸਣਾ ਤਾਂ ਬਾਅਦ ਚੋਂ ਕਿੱਦਾਂ ਦੀ ਲੱਗੀ ਤੁਹਾਨੂੰ। ਇਹ ਕਾਨਫਰੰਸ ਆਪਾਂ ਫਿਲਮ ਤੋਂ ਬਾਅਦ ਕਰੀਏ, ਫਿਰ ਤੁਹਾਡੇ ਰਿਵਿਊ ਲੈ ਸਕਦੇ ਅਸੀਂ।
ਰਿਵਿਊ ਤਾਂ ਅਸੀਂ ਲੋਕਾਂ ਨੇ ਲੈ ਕੇ ਨਾ ਸ਼ੇਅਰ ਕਰ ਦਾਂਗੇ, ਦੇਖ ਲਿਓ ਮਾੜਾ ਜਿਹਾ, ਉਹ ਵੀ ਲੋਕ ਕਮੈਂਟ ਦੇ ਦੇਣਗੇ ਨਾ।
ਜੀ ਜੀ ਨਹੀਂ, ਮੈਂ ਆਪ ਹੀ ਆਜੂ, ਨੇੜੇ ਹੀ ਹੈ ਪਿੰਡ ਮੇਰਾ, ਕੋਈ ਨਹੀਂ।
ਤੇ ਸਰ, ਪਟਿਆਲੇ ਆ ਕੇ ਕੀ ਲੱਗਿਆ? ਕੁਝ ਖਾਸ ਦੱਸੋ ਵੀ ਪਟਿਆਲੇ ਤੁਸੀਂ ਤੁਸੀਂ ਮਾੜਾ ਮੋਟਾ ਘੁੰਮਦੇ ਵੀ ਹੋਵੋਗੇ, ਕੋਈ ਖਾਸ ਖਾਣ ਵਾਸਤੇ ਕੀ ਖਾਸ ਹੈ? ਹੁਣ ਜਿਹੜੇ ਲੋਕ ਨੇ ਤੁਹਾਨੂੰ ਬੜਾ ਚਾਹੁੰਦੇ ਨੇ, ਕੀ ਆ ਕੁਝ ਖਾਸ ਹੈ ਘਰੋਂ?
ਮੈਂ ਤਾਂ ਚੱਪਾ ਮੈਂ ਪੂਰੇ ਮੈਂ ਤਾਂ ਚੱਪਾ ਚੱਪਾ ਛਾਣਿਆ ਹਰ ਸ਼ਹਿਰ ਦਾ, ਮੇਰਾ ਤਾਂ ਨਿੱਜੀ ਸ਼ਹਿਰ ਹੈ, ਮੈਂ ਤਾਂ ਨੇੜੇ।
ਦੋ ਦੋ ਚਾਰ ਕੋਈ ਪਲੇਸ ਦੱਸ ਦਿਓ
ਚੰਗਾ ਚੰਗਾ, ਤੁਹਾਡੇ ਰਾਜਾ ਨੇ ਚੰਗਾ ਰੁਪਈਆ ਲਾਇਆ ਚੀਜ਼ਾਂ ਤੇ। ਆਮ ਬੰਦੇ ਤਾਂ ਮਾਲੀਆ ਦਿੰਦੇ ਹੀ ਮਰ ਗਏ, ਥੋੜ੍ਹੇ ਜਿਹੇ ਬੰਦੇ ਨਜ਼ਾਰਾ ਲੈ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਜੀ ਜੀ।
ਸਰ, ਜਿੱਦਾਂ ਫਿਲਮ ਜਿਹੜੀ ਹੈ ਰਾਜਸਥਾਨ ਦੇ ਵਿੱਚ ਬਣੀ ਹੈ ਤੇ ਸਮਾਉਂ ਪਿੰਡ ਦੇ ਨੌ
ਪਹਿਲਾਂ ਵੀ ਤੁਸੀਂ ਸਵਾਲ ਪੁੱਛਿਆ ਸੀ ਚੰਡੀਗੜ੍ਹ 'ਚ, ਕੋਈ ਇੱਕ ਹੋਰ ਪੁੱਛਿਆ ਸੀ ਨਾ?
ਇਹ ਨਹੀਂ ਪੁੱਛਿਆ ਸੀਗਾ। ਹਾਂਜੀ।
ਹਾਂ, ਜਦੋਂ ਤੁਸੀਂ ਕਿਹਾ ਸੀ ਭੀੜ, ਮੈਂ ਕਿਹਾ ਸੀ ਸੰਗਤ ਹੁੰਦੀ ਹੈ, ਭੀੜ ਨਹੀਂ ਹੁੰਦੀ।
ਹਾਂਜੀ। ਹਾਂਜੀ।
ਜੀ ਆਓ।
ਜਿੱਦਾਂ ਫਿਲਮ ਰਾਜਸਥਾਨ ਵਿੱਚ ਸ਼ੂਟ ਕੀਤੀ ਗਈ ਹੈ ਤੇ ਸਮਾਉਂ ਪਿੰਡ ਦੇ ਨੌਜਵਾਨ ਦੀ ਸਟੋਰੀ ਹੈ, ਕਿ ਅੱਜ ਟੀਮ ਸਮਾਉਂ ਪਿੰਡ ਜਾ ਰਹੀ ਹੈ?
ਜਾਇਆ ਉਹਨੇ ਜੀ, ਆਪਣੇ ਪਿੰਡ ਹੈ, ਸਾਰੇ ਪਿੰਡ ਹੀ ਸਾਡੇ।
ਜੀ।
ਤੁਸੀਂ ਇਕੱਲਾ ਇਕੱਲਾ ਕਿਉਂ ਸਮਝਦੇ ਹੋ? ਅਸੀਂ ਤਾਂ ਕਦੇ ਵੀ, ਮੈਂ ਤਾਂ ਜਦੋਂ ਦਾ ਗਾਉਣ ਲੱਗਿਆ, ਮੈਂ ਮੈਂ ਆਪਣੇ ਆਪ ਨੂੰ ਕੱਢ ਕੇ ਪੰਜਾਬ ਦੀ ਉਹ ਗੱਲ ਕਰਦਾ। ਮੈਂ ਪੰਜਾਬ, ਪੰਜਾਬੀਅਤ ਜ਼ਿੰਦਾਬਾਦ।
ਜੀ।
ਸੋ ਪਿੰਡ ਕਸਬੇ ਤਾਂ ਬਣ ਗਏ, ਇਹ ਇੱਕੋ ਕਬੀਲਾ।
ਜੀ, ਪਰ ਜਿੱਦਾਂ ਦੋ ਦਿਨ ਬਾਅਦ ਫਿਲਮ ਰਿਲੀਜ਼ ਹੋਣੀ ਹੈ ਤੇ ਬਹੁਤ ਟਾਈਮ ਨਹੀਂ ਹੋ ਗਿਆ ਵੀ ਤੁਸੀਂ ਉੱਥੇ ਤੱਕ ਗਏ?
ਨਹੀਂ, ਮੈਂ ਇਸ ਲਈ, ਦੇਖੋ ਹੁਣ ਉਹਦੀ ਇੱਕ ਵਜ੍ਹਾ, ਅਸੀਂ ਇਸ ਲਈ ਨਹੀਂ ਸੀ ਜਾ ਰਹੇ ਕਿ ਸ਼ਾਇਦ ਫਿਰ ਤੁਸੀਂ ਖਬਰ ਲਾਉਣੀ ਸੀ ਘੁਮਾ ਕੇ ਵੀ ਫਿਲਮ ਚਲਾਉਣ ਲਈ ਡਰਾਮਾ ਕਰਦੇ ਆ, ਤੇ ਅਸੀਂ ਡਰਾਮੇ ਲਈ ਨਹੀਂ ਜਾਣੇ ਜਾਂਦੇ ਤੇ ਨਾ ਇਸ ਤਰ੍ਹਾਂ ਦਾ ਸ਼ੌਕ ਹੈ।
ਜੀ।
ਫਿਰ ਉਹ ਪਿੰਡ ਵਾਲੇ ਜਿਹੜੇ ਇੱਥੇ ਨੌਜਵਾਨ ਸੀ, ਉਹਨਾਂ ਨਾਲ ਜਦੋਂ ਰਾਬਤਾ ਹੋਇਆ ਤਾਂ ਉਹਨਾਂ ਨੇ ਕਿਹਾ ਵੀ, ਅਸੀਂ ਕਿਹਾ ਵੀ ਤੁਸੀਂ ਵੀ ਇੱਕ ਵਾਰੀ ਇਨਵਾਈਟ ਕਰੋ, ਫਿਰ ਅਸੀਂ ਆ ਜਾਂਗੇ, ਚੰਗੇ ਲੱਗਦੇ ਹਾਂ, ਨਹੀਂ ਤਾਂ ਫਿਰ ਫਿਲਮ ਤੋਂ ਬਾਅਦ ਆਵਾਂਗੇ।
ਜੀ।
ਪਰ ਜੇ ਅਸੀਂ ਜਾਵਾਂਗੇ ਤਾਂ ਉਸ ਪਿੰਡ ਦੇ ਪਹਿਲਾਂ ਗੁਰੂ ਘਰੇ ਮੱਥਾ ਟੇਕ ਕੇ ਫਿਰ ਪੰਚਾਇਤ ਨੂੰ ਮਿਲ ਕੇ ਆਵਾਂਗੇ।
ਜੀ।
ਅਹ ਮਾਨ ਸਾਹਿਬ, ਜਿੱਦਾਂ ਤੁਸੀਂ ਸੈਂਸਰ ਬੋਰਡ ਦੀ ਗੱਲ ਕਰ ਰਹੇ ਸੀਗੇ, ਤਾਂ ਪਿੱਛੇ ਜਿਹੇ ਇੱਕ ਮੁੱਦਾ ਵੀ ਉੱਠਿਆ ਵੀ ਸੈਂਸਰ ਬੋਰਡ ਦੇ ਵਿੱਚ ਇੱਕ ਸਿੱਖ ਚਿਹਰਾ ਜ਼ਰੂਰ ਹੋਣਾ ਚਾਹੀਦਾ। ਤੁਹਾਡਾ ਕੀ ਰਿਵਿਊ ਹੈ ਇਸ ਦੇ ਉੱਤੇ?
ਮੇਰਾ ਮੇਰਾ ਨਾਲ ਹੀ ਸਵਾਲ ਹੈ ਮਾਨ ਸਾਹਿਬ, ਉਹਦੇ 'ਚ ਮੇਰਾ ਸਵਾਲ ਸੀ, ਧਾਰਮਿਕ ਫਿਲਮਾਂ ਬੜੀਆਂ ਬਣ ਰਹੀਆਂ ਨੇ, ਕਈ ਵਾਰ ਧਾਰਮਿਕ ਜਦੋਂ ਫਿਲਮ ਬਣਦੀ ਹੈ ਨਾ, ਬੜੀ ਕੰਟਰੋਵਰਸੀ ਹੁੰਦੀ ਹੈ, ਕਿਉਂਕਿ ਕਈ ਵਾਰ ਇੱਦਾਂ ਮਰਿਆਦਾ ਦਾ ਵੀ ਧਿਆਨ ਰੱਖਣਾ ਪੈਂਦਾ ਹੈ। ਤਾਂ ਕੁਛ ਕਲਾਕਾਰਾਂ ਨੇ ਮੰਗ ਕੀਤੀ ਹੈ ਵੀ ਸੈਂਸਰ ਬੋਰਡ ਦੇ ਵਿੱਚ ਇੱਕ ਸਿੱਖ ਚਿਹਰਾ ਹੋਵੇ, ਤਾਂ ਜੋ ਜਿਹੜੇ ਮਰਿਆਦਾ ਦਾ ਪਤਾ ਲੱਗ ਸਕੇ ਵੀ ਬਾਕੀ ਵੀ ਆਹ ਸੀਨ ਸਹੀ ਹੈ ਜਾਂ ਗਲਤ ਹੈ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਵੇ ਜਾਂ ਫਿਰ ਕੋਈ ਕਲਾਕਾਰਾਂ ਚੋਂ ਕੋਈ ਸਿੱਖ ਚਿਹਰਾ ਹੋਵੇ।
ਇਹ ਦੋ ਚੀਜ਼ਾਂ ਦੀਆਂ ਛੋਟੇ ਵੀਰ। ਹੁਣ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਤਾਂ ਹੋਵੇ, ਪਰ ਜਿਹੜੇ ਨਿਹੰਗ ਜਥੇਬੰਦੀ ਉਹਨਾਂ ਦਾ ਅਲੱਗ ਥਾਟ ਹੈ। ਫਿਰ ਇੱਕ ਨਿਹੰਗ ਸਿੰਘ ਵੀ ਚਾਹੀਦਾ, ਉਹ ਸਾਡੇ ਕੋਲ ਹੈਗੇ ਸਾਡੇ ਸੱਜਣ ਮਿੱਤਰ। ਅਸੀਂ ਇਹਨਾਂ ਸਾਨੂੰ ਤੁਸੀਂ ਕਹੋ ਸਰਕਾਰ ਬਣਾਵੇ ਇੱਦਾਂ ਦਾ ਸੈਂਸਰ ਬੋਰਡ ਤੇ ਜਿਹਦੇ 'ਚ ਨਿਹੰਗ ਸਿੰਘ ਵੀ ਹੋਣੇ ਚਾਹੀਦੇ, ਗੁਰਸਿੱਖ ਹੋਣੇ ਚਾਹੀਦੇ। ਗੁਰਸਿੱਖ ਮਤਲਬ ਪੂਰਨ ਗੁਰਸਿੱਖ, ਉਸ ਤਰ੍ਹਾਂ ਇਹ ਨਾ ਹੋਵੇ ਵੀ ਕਿਸੇ ਦੇ ਪ੍ਰਭਾਵ ਹੇਠ ਕੰਮ ਕਰੇ, ਉਹ ਫਿਰ ਅਕਾਲੀ ਫੂਲਾ ਸਿੰਘ ਸਾਹਿਬ ਵਰਗੇ ਹੋਣੇ ਚਾਹੀਦੇ ਕੋਈ।
ਜਿਹੜੇ ਜਥੇਦਾਰ ਸਾਹਿਬ ਫੈਸਲਾ ਲੈਂਦੇ ਸੀ, ਠੋਕ ਕੇ ਫੈਸਲਾ ਲੈਂਦੇ।
ਅਕਾਲੀ ਫੂਲਾ ਸਿੰਘ ਦਾ ਮਤਲਬ ਉਹ ਤੋਂ ਬਾਅਦ ਤਾਂ ਪੰਜਾਬੀਆਂ ਦੀ ਮਤਲਬ ਕਹਾਣੀ ਖਤਮ ਹੈ, ਮਤਲਬ ਉਹ ਤੋਂ ਉੱਤੇ ਕੁਝ ਹੋ ਹੀ ਨਹੀਂ ਸਕਦਾ, ਉਹ ਤੋਂ ਵੱਡੇ ਜਥੇਦਾਰ ਹੋ ਹੀ ਨਹੀਂ ਸਕਦੇ। ਤੁਸੀਂ ਪੂਰਾ ਇਤਿਹਾਸ ਪੜ੍ਹ ਲਓ, ਉਹ ਇੱਕ ਹੀ ਸੀ।
ਸੋ ਮੇਰਾ ਸਵਾਲ ਤੁਹਾਡੇ ਸਾਰਿਆਂ ਤੋਂ ਹੈ, ਫਿਲਮ ਦੇ ਵਿੱਚ ਔਰਤ ਦੇ ਕਿਰਦਾਰ ਨੂੰ ਲੈ ਕੇ ਗੱਲ ਕੀਤੀ ਗਈ ਹੈ, ਹਨਾ? ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਔਰਤ ਦੇ ਵਿੱਚ ਕਿਹੜੇ ਗੁਣ ਹੁੰਦੇ ਨੇ ਜਿਹੜੇ ਉਹਨੂੰ ਔਰਤ ਬਣਾਉਂਦੇ?
ਦੇਖੋ ਜੀ, ਇਹ ਤਾਂ ਹੁਣ ਸਵਾਲ ਦਾ ਕਿਹੜੇ ਗੁਣ ਹੋਣੇ ਚਾਹੀਦੇ ਨੇ ਕਿ ਮੈਨੂੰ ਲੱਗਦਾ ਮਾਨ ਸਾਹਿਬ ਤੁਸੀਂ ਜਵਾਬ ਦਿਓ ਜੀ, ਮੈਂ ਇਸ ਕਾਬਲ ਨਹੀਂ, ਮੈਂ ਫਸ ਜਾਵਾਂਗਾ।
ਪਤਾ ਕੀ ਹੈ ਬੱਚੇ, ਇਹ ਉਲਝਦੇ ਆ, ਘਰੋਂ ਤਾਂ ਪੂਰੀ ਤਿਆਰੀ ਕਰਕੇ ਆਉਂਦੇ ਆ। ਮੈਂ ਇਹਨਾਂ ਨੂੰ ਕਹਿਣਾ ਹੁੰਦਾ ਵੀ ਕਿਤਾਬਾਂ ਹੋਰ ਵੱਧ ਪੜ੍ਹਨੀਆਂ ਪੈਣੀਆਂ। ਔਰਤ ਇਹ ਕਹਾਣੀ ਕਿਉਂ ਬਣੀ ਹੈ ਕਿ ਬਲਬੀਰ ਕੌਰ ਦਾ ਕਿੱਸਾ ਹੈ ਔਰ ਉਹਦਾ ਉਹਦੇ ਕਿਰਦਾਰ ਦਾ ਜਿਹੜਾ ਉਹ ਬਦਲ ਜਾਣਾ, ਇਹ ਇੱਕ ਕਹਾਣੀ ਹੈ। ਪਰ ਸਾਡੀ ਫਿਲਮ ਉਹਨੂੰ ਬਦਕਾਰ ਨਹੀਂ ਦਿਖਾ ਰਹੀ। ਉਹਦੀ ਜਿਹੜੀ ਪਹਿਲੀ ਜ਼ਿੰਦਗੀ ਹੈ ਉਹ ਇੱਕ ਆਮ ਬੱਚੀ ਵਰਗੀ, ਆਮ ਲੜਕੀ ਵਰਗੀ ਹੈ। ਉਹਦੇ ਕੁਛ ਅਰਮਾਨ ਹੈ ਜਿਹੜੇ ਉਹਦੇ ਪਰਿਵਾਰ ਨੇ ਜ਼ਬਰਦਸਤੀ ਸ਼ਾਦੀ ਕਰਕੇ ਨਹੀਂ ਪੂਰੇ ਹੋਣ ਦਿੱਤੇ। ਉਹਦੀਆਂ ਕੁਛ ਤਮੰਨਾਵਾਂ ਜਿਵੇਂ ਹਰ ਬੱਚੇ ਦੀਆਂ ਹੁੰਦੀਆਂ। ਉਸ ਵਕਤ ਇਹ ਸੰਭਾਵਨਾਵਾਂ ਪੋਸੀਬਲ ਨਹੀਂ ਸੀ। ਅੱਜ ਤਾਂ ਟਿਕਟੋਕ 'ਤੇ ਕੋਈ ਵੀ ਭੰਗੜਾ ਪਾ ਆਉਂਦਾ, ਉਦੋਂ ਪੋਸੀਬਲ ਨਹੀਂ ਸੀ। ਔਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਕਿ ਜਿਸ ਪਿੰਡ ਤੁਹਾਡਾ ਵਿਆਹ ਹੋਇਆ ਉਸ ਪਿੰਡ ਤੁਹਾਡਾ ਕਿਰਦਾਰ ਕੁਸ਼ੀ ਹੋ ਜਾਣੀ, ਉਸ ਕਰਕੇ ਇਹ ਪੂਰਾ ਕਿੱਸਾ ਵਾਪਰਿਆ। ਸੇ ਉਹ ਉਹਦਾ ਜਿਹੜਾ ਅਤੀਤ ਨਹੀਂ ਸੀ ਬੈਡ, ਪਰਿਸਥਿਤੀਆਂ ਨੇ ਉਹਨੂੰ ਇਸ ਤਰ੍ਹਾਂ ਦਾ ਬਣਾਤਾ। ਇਹੀ ਤਾਂ ਸਾਡੀ ਫਿਲਮ ਦਾ ਵਖਰੇਵਾਂ ਬਾਕੀਆਂ ਨਾਲੋਂ ਕਿ ਇਹਦੇ 'ਚ ਜੇ ਜਿਵੇਂ ਕਾਫੀ ਪੁਰਾਣੀਆਂ ਫਿਲਮਾਂ 'ਚ ਤੁਸੀਂ ਜੇ ਅਮਰੀਸ਼ ਪੁਰੀ ਆਉਂਦਾ ਤਾਂ ਪਤਾ ਕਿ ਉਹ ਵਿਲਨ ਹੈ, ਪਰ ਉਹਦਾ ਵਿਲਨ ਬਣਨ ਦਾ ਵਜ੍ਹਾ ਕੀ ਹੈ? ਫਿਲਮ ਤਰਕ ਮੰਗਦੀ ਹੈ। ਸੋ ਇਸ ਇਹ ਫਿਲਮ ਉਸ ਤਰਕ ਦੀ ਕਸਵੱਟੀ 'ਤੇ ਪੂਰੀ ਉਤਰਦੀ ਹੈ।
ਪਰ ਸਰ, ਸਾਰੇ ਔਰਤ ਦੇ ਉਸ ਐਸਪੈਕਟ ਨੂੰ ਹੀ ਦੇਖਦੇ ਕਿ ਉਹ ਗਲਤ ਸੀਗੀ, ਹਨਾ? ਐਦਾਂ ਮਤਲਬ ਤੁਸੀਂ ਨਹੀਂ, ਇਸ ਫਿਲਮ ਦੇ ਵਿੱਚ ਦਰਸ਼ ਪਰ ਦਰਸਾਇਆ ਗਿਆ ਇੱਦਾਂ ਸੁਸਾਇਟੀ ਦੇ ਵਿੱਚ।
ਤੁਸੀਂ ਦੇਖਦੇ ਹੋ, ਅਸੀਂ ਨਹੀਂ ਕਹਿ ਸਕਦੇ। ਇਸ ਫਿਲਮ 'ਚ ਦੋ ਕਰੈਕਟਰ ਹੈ, ਬਲਵੀਰ ਕੌਰ ਦਾ ਵੀ ਹੈ ਤੇ ਇੱਕ ਸੁੱਚਾ ਸਿੰਘ ਹੋਰਾਂ ਦੇ ਜਿਹਦੇ ਸਾਹਮਣੇ ਇੱਕ ਲੜਕੀ ਹੈ, ਉਹਦਾ ਅਲੱਗ ਹੈ। ਉਹ ਆਪਣੇ ਪੇਰੈਂਟਸ ਦੇ ਹਿਸਾਬ ਨਾਲ ਜ਼ਿੰਦਗੀ ਜਿਉਂਦੀ ਹੈ। ਉਹ ਇੱਕ ਮਤਲਬ ਪੂਰੀ ਕਮਿਊਨਿਟੀ ਨੂੰ ਨੂੰ ਜਾ ਸਕਦਾ, ਮੈਨ ਟੂ ਮੈਨ ਵੇਰੀ ਕਰਦੀ ਹਰ ਚੀਜ਼।
ਚਲੋ,
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਹੈਲੋ, ਇਹ ਆਪਣਾ ਸਾਡੇ ਨਾਲ ਗੁਰਪ੍ਰੀਤ ਰਟੌਲ ਜੀ ਨੇ, ਫਿਲਮ ਦੇ ਡਾਇਲੌਗ ਰਾਈਟਰ ਨੇ। ਤੁਸੀਂ ਦੇਖਿਆ ਫਿਲਮ ਦੇ ਵਿੱਚ, ਟ੍ਰੇਲਰ ਦੇ ਵਿੱਚ ਜਿਹੜੇ ਦਮਦਾਰ ਡਾਇਲੌਗ ਨੇ, ਉਹ ਇਹਨਾਂ ਦੇ ਹੀ ਲਿਖੇ ਹੋਏ ਨੇ। ਜੇਕਰ ਤੁਸੀਂ ਕੋਈ ਸਵਾਲ ਕਰਨਾ ਚਾਹੋ ਤਾਂ।
ਪਰ ਹੁਣ ਸਾਹਮਣੇ ਸਾਹਮਣੇ ਹੁਣ ਸਵਾਲ ਪੁੱਛਿਆ ਤੇ ਕੋਈ ਡਾਇਲੋਗ ਹੈ ਹੀ ਨਹੀਂ ਇਹਨਾਂ ਨੂੰ।
ਲੇਕਿਨ ਐਸਾ ਹੈ ਕਿ
ਦੇਖੋ ਜੀ, ਜਿੱਦਾਂ ਜਦੋਂ ਨਾ ਸਿਆਣੇ ਕਹਿੰਦੇ ਆ ਕਿ ਤੁਹਾਡੇ ਸਾਹਮਣੇ ਸਮਝਦਾਰ ਸੂਝਵਾਨ ਲੋਕ ਬੈਠੇ ਹੋ, ਉਹਨਾਂ ਨੂੰ ਸੁਣਨਾ ਚਾਹੀਦਾ ਜੀ। ਛੋਟੀ ਤੁਹਾਡੀ ਹਲਕੀ ਗੱਲ ਕਈ ਵਾਰ ਸਾਰੀ ਉਮਰ ਦੇ ਲਈ ਭਾਰੂ ਪੈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਆ ਜਿੱਦਾਂ ਭੈਣ ਗੱਲ ਕਰ ਰਹੀ ਸੀ ਕਿ ਔਰਤ ਦੇ ਕਿਰਦਾਰ ਦੀ, ਮੈਂ ਤੁਹਾਨੂੰ ਇਹ ਗੱਲ ਦਾ ਦਾਅਵਾ ਕਰਦਾ ਭੈਣੇ, ਇਹ ਫਿਲਮ ਦੇਖ ਕੇ ਜਦੋਂ ਤੁਸੀਂ ਨਿਕਲੋਗੇ, ਖਾਸ ਕਰਕੇ ਔਰਤਾਂ ਨੂੰ ਮਾਣ ਹੋਵੇਗਾ ਕਿ ਪਹਿਲੀ ਵਾਰ ਬਲਬੀਰੋ ਦੇ ਪਰਸਪੈਕਟਿਵ ਤੋਂ ਗੱਲ ਕੀਤੀ ਗਈ ਹੈ। ਜਿੱਦਾਂ ਸ਼ਿਵ ਕੁਮਾਰ ਬਟਾਲਵੀ ਜੀ ਨੇ ਜਦੋਂ ਲੂਣਾ ਲਿਖੀ ਸੀ, ਜੇ ਤੁਹਾਡੇ ਚੋਂ ਕਿਸੇ ਨੇ ਪੜ੍ਹੀ ਹੋਵੇ ਤਾਂ ਉਹਨਾਂ ਨੇ ਰੀਇੰਟਰਪ੍ਰੀਟ ਕੀਤਾ ਸੀ ਲੂਣਾ ਦੇ ਕਿਰਦਾਰ ਨੂੰ ਜੋ ਦਿਖਾਇਆ ਗਿਆ ਸੀ ਹਿਸਟਰੀ ਦੇ ਵਿੱਚ। ਹਾਂਜੀ ਹਾਂਜੀ ਸੋ ਐਸੇ ਤਰੀਕੇ ਨਾਲ ਇਹ ਫਿਲਮ ਜਦੋਂ ਦੇਖੋਗੇ ਤੁਸੀਂ ਬਲਬੀਰੋ ਦੇ ਪਰਸਪੈਕਟਿਵ ਤੋਂ, ਇਹ 'ਚ ਇੱਕ ਸਪੈਸ਼ਲੀ ਡਾਇਲੌਗ ਵੀ ਹੈ ਟ੍ਰੇਲਰ ਦੇ ਵਿੱਚ ਕਿ ਜਿੱਧਰ ਔਰਤ ਨੂੰ ਬੋਲਣ ਦਾ ਹੱਕ ਮਿਲ ਗਿਆ, ਉੱਧਰ ਸੂਰਜ ਦੂਜੇ ਪਾਸਿਓਂ ਚੜ੍ਹ ਜੂ। ਜੇ ਡਾਇਲੌਗ ਬੋਲਿਆ ਗਿਆ ਤਾਂ ਇਹਦਾ ਮਤਲਬ ਦੇਖੋ ਕਿ ਬਲਬੀਰੋ ਦੇ ਪਰਸਪੈਕਟਿਵ ਤੋਂ ਅਸੀਂ ਨੇ ਕਿਸ ਐਂਗਲ ਤੋਂ ਇਹ ਕਹਾਣੀ, ਮੈਂ ਦੱਸ ਨਹੀਂ ਸਕਦਾ ਕਿਉਂਕਿ ਉਹੀ ਫਿਲਮ ਦੀ ਸਭ ਤੋਂ ਖੂਬਸੂਰਤ ਪੱਖ ਹੈ ਕਿ ਜਦੋਂ ਤੁਹਾਨੂੰ ਹਰ ਕੈਰੈਕਟਰ ਸਹੀ ਲੱਗਣ ਲੱਗ ਜੇ, ਹਰ ਬੰਦਾ ਆਪਣੀ ਹੋਣੀ ਹੰਢਾ ਰਿਹਾ ਹੈਗਾ। ਇਹ ਪੰਜਾਬ ਦੇ ਉਹਨਾਂ ਦਾਨੇ ਬੰਦਿਆਂ ਦੀ ਕਹਾਣੀ ਆ ਜਿਸ ਵੇਲੇ ਇੱਜ਼ਤ, ਅਣਖ, ਆਬਰੂ ਵਾਸਤੇ ਜਾਨ ਦਿੰਦੇ ਵੀ ਸੀ ਤੇ ਜਾਨ ਲੈ ਵੀ ਲੈਂਦੇ ਸੀ। ਅੱਜ ਵੀ ਅਸੀਂ ਇਹ ਗੱਲ ਕਹਿ ਦੇਣਾ ਕਿ ਵੀ ਜਿੱਦਾਂ ਭਾਜੀ ਹੋਰਾਂ ਨੇ ਗੱਲ ਕੀਤੀ ਹੈ ਕਿ ਜਦੋਂ ਤੁਸੀਂ ਇੱਕ ਸਹੁਰੇ ਪਿੰਡ ਹੁੰਦੇ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਦੁੱਗਣੀ ਹੋ ਜਾਂਦੀ ਆ। ਅੱਜ ਵੀ ਜੇ ਕਿਤੇ ਕਿਸੇ ਪਿੰਡ ਦੇ ਵਿੱਚ ਐਸੀ ਘਟਨਾ ਵਾਪਰ ਜੇ, ਆਪਾਂ ਉਹਨੂੰ ਚੰਗਾ ਨਹੀਂ ਸਮਝਦੇ। ਅੱਜ ਤੋਂ ਇੱਕ ਸੌ ਵੀਹ ਸਾਲ, ਇੱਕ ਸੌ ਪੱਚੀ ਸਾਲ ਪਹਿਲਾਂ ਦੀ ਇਹ ਘਟਨਾ, ਉਸ ਵੇਲੇ ਇੱਜ਼ਤ, ਅਣਖ, ਆਬਰੂ ਵਾਸਤੇ। ਇਹ ਇੱਕ ਉਹਨਾਂ ਲੋਕਾਂ ਦੀ ਦਾਸਤਾਨ ਹੈ ਜਿਨ੍ਹਾਂ ਤੇ ਤੁਸੀਂ ਮਾਣ ਮਹਿਸੂਸ ਕਰਦੇ ਹੋ ਕਿ ਸਾਡੇ ਹੀਰੋ ਇਹ ਨੇ। ਸੁੱਚਾ ਸਿੰਘ ਦਾ ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਬਣਨ ਦੀ ਜਿਹੜੀ ਦਾਸਤਾਨ ਆ, ਉਹ ਤੁਸੀਂ ਇਸ ਫਿਲਮ ਦੇ ਵਿੱਚ ਦੇਖੋਗੇ। ਕਦੇ ਵੀ ਘੁੱਕਰ ਦਾ ਜੋ ਕਰੈਕਟਰ ਆ, ਉਹ ਵੀ ਉਸੇ ਵੇ ਦੇ ਵਿੱਚ ਨਿਕਲਦਾ ਹੈਗਾ, ਉਹਦੀ ਵੀ ਇੱਕ ਆਪਣੀ ਤਰਾਸਦੀ ਆ। ਦੋਸਤੀ ਤੋਂ ਜੇ ਦੁਸ਼ਮਣੀ ਦੇ ਵਿੱਚ ਉਹ ਬਦਲਦੀ ਹੈ ਉਹਨਾਂ ਦੀ ਦਾਸਤਾਨ, ਤਾਂ ਉਹਦੇ ਵਿੱਚ ਕੀ ਚੀਜ਼ਾਂ ਆਈਆਂ ਇਸ ਤਰ੍ਹਾਂ ਦੀਆਂ ਹਾਲਾਤ ਬੰਦੇ ਨੂੰ ਉਸ ਥਾਂ ਤੇ ਲੈ ਕੇ ਆ ਜਾਂਦੇ ਨੇ। ਬਲਬੀਰੋ ਦੇ ਪਰਸਪੈਕਟਿਵ ਤੋਂ ਜ਼ਰੂਰ ਫਿਲਮ ਦੇਖਿਓ, ਖਾਸ ਕਰਕੇ ਕੁੜੀਆਂ ਨੂੰ ਮਾਣ ਮਹਿਸੂਸ ਹੋਵੇਗਾ ਕਿ ਇਹ ਸਾਰੀ ਟੀਮ ਦਾ ਇੱਕ ਨਵਾਂ ਐਫਰਟ ਹੈ ਜੋ ਅਸਲ 'ਚ ਸੱਚ ਨਹੀਂ ਦਿਖਾਇਆ ਗਿਆ, ਇਸ ਫਿਲਮ 'ਚ ਤੁਸੀਂ ਦੇਖ ਰਹੇ ਹੋ।
ਸਰ, ਡਾਇਲੌਗ ਥੋੜਾ ਸੁਣਾ।
ਭਾਜੀ, ਡਾਇਲੌਗ ਤੁਸੀਂ ਪੂਰੇ ਟ੍ਰੇਲਰ ਦੇ ਵਿੱਚ ਦੇਖ ਚੁੱਕੇ ਹੋਗੇ ਜੀ, ਸੁਣ ਚੁੱਕੇ ਹੋਗੇ, ਹਰ ਪਾਸੇ ਉਹੀ ਡਾਇਲੌਗ ਆ।
ਦੇਖੋ, ਬੇਨਤੀ ਹੈ ਵੀ ਹੁਣ ਸਵਾਲ ਜੇ ਤਾਂ ਹੈਗੇ ਆ ਫਿਰ ਆਪਾਂ ਨਹੀਂ ਸ- ਅਸੀਂ ਫਿਰ ਅੱਗੇ ਜਾਈਏ। ਮੈਨੂੰ ਲੱਗਦਾ ਸਵਾਲ ਤੁਹਾਡੇ ਮੁੱਕ ਗਏ, ਹੁਣ ਤੁਸੀਂ ਫਨ ਤੇ ਆ ਗਏ। ਨਹੀਂ ਕੋਈ ਨਹੀਂ, ਮੈਂ ਚਾਹੁੰਦਾ ਤੁਸੀਂ ਵਿੱਚ ਦੇਖੋ, ਕੱਚਾ ਜਿਹਾ ਨਾ ਲੱਗੇ ਕੰਮ। ਮੈਂ ਚਾਹੁੰਦਾ ਤੁਸੀਂ ਜੁੜ ਕੇ ਦੇਖੋ।
ਉਸਤਾਦ ਜੀ, ਉਸਤਾਦ ਜੀ,
ਬਹੁਤ ਤੁਹਾਡਾ ਸਤਿਕਾਰ, ਔਰ ਅਸੀਂ ਪੰਜ ਦਸ ਮਿੰਟ ਜਿਹੜੇ ਲੇਟ ਹੋਏ ਉਹਦੇ ਲਈ ਤੁਹਾਡੀ ਅਸੀਂ ਗੁਸਤਾਖੀ ਮਾਫ, ਕਿਉਂਕਿ ਅਸੀਂ ਰਾਤ ਦੇ ਟਰੈਵਲਿੰਗ ਕਰਦੇ ਹਾਂ ਤੇ ਕੋਈ ਥੋੜ੍ਹਾ ਜਿਹਾ ਹੋਇਆ, ਮੈਨੂੰ ਮਹਿਸੂਸ ਹੋਇਆ, ਔਰ ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਜੇ ਤੁਸੀਂ ਲੇਟ ਹੁੰਦੇ ਸੀ ਤਾਂ ਅੱਧਾ ਘੰਟਾ ਪਹਿਲਾਂ, ਪਰ ਚਲੋ ਕੋਈ ਨਹੀਂ, ਤੁਸੀਂ ਸਾਡੇ ਘਰ ਦੇ ਹੋ, ਆਪਾਂ ਜੇ ਇੱਕ ਦੂਜੇ ਨਾਲ ਸ਼ਿਕਵਾ ਕਰ ਵੀ ਲਵਾਂਗੇ ਤਾਂ ਕੋਈ ਨਹੀਂ। ਹੋਰ ਕੋਈ ਤੁਸੀਂ ਇੱਧਰ ਖੱਬੇ ਵਾਲੇ ਜਮਾਂ ਹੀ ਬ-
ਉਸਤਾਦ ਜੀ।
ਨਹੀਂ, ਉਸਤਾਦ ਵਾਲਾ ਕੋਈ ਨਾ ਗੱਲ ਕਰੇ ਮੇਰੇ ਨਾਲ। ਨਹੀਂ ਨਹੀਂ, ਉਸਤਾਦ ਨਹੀਂ ਕਹਿਣਾ ਬੇਟਾ, ਪੁੱਛੋ ਸਵਾਲ ਹੈ ਕੋਈ, ਕੋਈ ਫਿਲਮ ਮੁਤੱਲਕ ਹੈ, ਕੋਈ ਉੱਦਾਂ ਹੀ ਆਨੰਦ ਲੈਣਾ ਹੈ? ਨਹੀਂ ਸਰ, ਮੈਨੂੰ ਪਹਿਲੇ ਇਹਨਾਂ ਦਾ ਮਿਲਣ ਦੇ ਤੇ ਪੜ੍ਹੇ ਲਿਖੇ ਮੁੰਡੇ। ਇੱਧਰ ਵਾਲਾ ਭਾਈ, ਕੋਈ ਸਵਾਲ ਤੁਹਾਡਾ ਨੌਜਵਾਨ ਕੈਮਰੇ ਵਾਲਿਓ? ਪੱਕਾ?